ਹੁਣ ਅਸੀਂ ਮੈਚ ਤੇ ਜਾ ਰਹੇ ਹਾਂ ਇਸ
ਬਹੁਤ ਜ਼ਿਆਦਾ ਲਾਹਨਤਾਂ ਪਵਾ ਕੇ ਅਸੀਂ ਅੱਜ ਮੈਚ ਤੇ ਚੱਲੇ ਆ।
ਹਾਂ ਯਾਰ, ਸੇਮ ਸੇਮ।
ਉਹਨਾਂ ਨੇ ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਸਾਢੇ ਨੌਂ ਅਸੀਂ ਇੱਥੇ ਵਜਾਤੇ ਤੇ ਹੁਣ ਜਾ ਕੇ ਦੇਖੋ ਸਾਨੂੰ ਐਂਟਰ ਕਰਦਾ ਕੋਈ ਕਿ ਨਹੀਂ ਕਰਦਾ। ਮਾਨਸਾ।
ਉਧਰ ਸਾਡੇ ਵੀਰ ਪਵਨ ਦਬਈ।
ਖੇਡਣਾ ਯਾਰ, ਖੇਡਾਂਗੇ। ਮਸਾ ਤਾਂ ਖੇਡਣ ਲੱਗਿਆ। ਵੈਸਟਾਂ ਨੂੰ ਇਕਵੰਜਾ ਇਕਵੰਜਾ ਸੌ। ਤੁਹਾਨੂੰ ਕੀ ਲੱਗਦਾ, ਬੈਸਟ ਜਾਫੀ ਕੌਣ ਬਣੇਗਾ?
ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਬੱਗੇ ਬਾਈ ਦੇ ਯਾਰ ਨੇ।
ਨਵੀਂ ਗੋਪੀ ਬਾਈ, ਸ਼ੇਬੀ ਭੀਖੀ ਤੇ ਪਿੰਦਾ ਭੀਖੀ, ਪੀਤੂ ਕੋਟੜੇ ਵਾਲੀ ਦੇ। ਲਓ ਪਈ ਹੋਈ ਕਬੱਡੀ ਦੇ ਉੱਪਰ ਪੀਤੂ, ਪੀਤੂ, ਪੀਤੂ ਆ ਗਰਿਆ ਲੁਧਿਆਣਾ ਮੇਲਾ ਗਿੱਲ ਗਗਨ ਮੰਡੀ। ਪੀਤੂ ਕੋਟੜੇ ਵਾਲੀ ਕਹਿੰਦੇ ਜੇ ਹੁਣ ਜਫਾ ਲਾਉਂਦੀ ਆ ਰੁਪਈਆ ਇੱਕ ਹਜ਼ਾਰ।
ਏ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਲੀ ਕੀ ਕੀ ਕੀ
ਜੈ ਜੈ ਜੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਆ ਰਹੇ ਹਾਂ ਪੀਤੂ ਦੀ ਦੇ ਘਰੇ ਸੀ ਰਾਤ ਦੇ, ਠੀਕ ਹੈ। ਹੁਣ ਅਸੀਂ ਮੈਚ ਤੇ ਜਾ ਰਹੇ ਹਾਂ ਇਸ
ਬਹੁਤ ਜ਼ਿਆਦਾ ਲਾਹਨਤਾਂ ਪਵਾ ਕੇ ਅਸੀਂ ਅੱਜ ਮੈਚ ਤੇ ਚੱਲੇ ਆ।
ਹਾਂ ਯਾਰ, ਸੇਮ ਸੇਮ।
ਉਹਨਾਂ ਨੇ ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਸਾਢੇ ਨੌਂ ਅਸੀਂ ਇੱਥੇ ਵਜਾਤੇ ਤੇ ਹੁਣ ਜਾ ਕੇ ਦੇਖੋ ਸਾਨੂੰ ਐਂਟਰ ਕਰਦਾ ਕੋਈ ਕਿ ਨਹੀਂ ਕਰਦਾ।
ਹਾਂ।
ਸਮੂਹ ਤੇਰੇ ਵਜ੍ਹਾ ਨਾਲ ਲੇਟ ਹੋਏ ਅਸੀਂ।
ਮੇਰੇ ਵਜ੍ਹਾ ਨਾਲ ਲੇਟ ਹੋ ਗਏ ਸਾਰੇ ਮੇਰੇ ਸੀਨੀਅਰ ਦੀਦੀ ਵੀ, ਠੀਕ ਹੈ, ਜੋ ਕਿ ਮੇਰੇ ਛੋਟੇ ਛੋਟੇ ਪਿਆਰੇ ਪਿਆਰੇ ਵਿਦਿਆਰਥੀ।
ਲੇਟ ਹੋਏ ਆ, ਅਸੀਂ ਕਿਹੜੇ ਸਕੂਲੇ ਪੜ੍ਹਦੇ?
ਮੇਰਾ ਕਿਸੇ ਲਈ ਤੋਂ ਮੈਦਾਨ ਦੇ ਵਿੱਚ ਆ ਜਾਣ।
ਮਾਨਸਾ।
ਉਧਰ ਸਾਡੇ ਵੀਰ ਪਵਨ ਦਬਈ।
ਸਾਡੇ ਮੋਹਰਾਂ ਲੱਗ ਚੁੱਕੀਆਂ, ਦਿਖਾਓ ਮੋਹਰਾਂ ਦਿਖਾਓ।
ਸੋਨੀ ਦਬਈ, ਦੀਪਾ ਕੈਨੇਡਾ, ਇੰਦਰ ਕੈਨੇਡਾ, ਵਿੱਕੀ।
ਅੱਜ ਅਸੀਂ ਆਏ ਮਲੇਰਕੋਟਲੇ ਦੀ ਧਰਤੀ ਤੇ ਤੇ ਮੇਰੀ ਭੈਣ ਨੂੰ ਦਿੱਤਾ ਸੀ ਦਸ ਵਜੇ ਦਾ ਟਾਈਮ ਤੇ ਸਹੀ ਤਿੰਨ ਵਜੇ ਇਹ ਮਲੇਰਕੋਟਲੇ ਆਈ ਹੈ।
ਦੀਦੀ ਆਏ ਵੀ ਕਿੱਥੋਂ ਆ? ਬਾਰਡਰ ਤੋਂ।
ਆ
ਠੀਕ ਆ। ਰੱਬ।
ਬੂਟਰ ਚਿੱਟੀ ਜਰਾਬਾਂ ਆਇਆ, ਕੋਈ ਨਾ ਕਿਧਰੇ ਕੋਈ ਦੇਖਦਾ।
ਬੂਟਾਂ ਨਾਲ ਚਿੱਟੀਆਂ ਜਰਾਬਾਂ।
ਜਿੱਥੇ ਜਿੱਥੇ ਇੰਨਾ ਜਲੂਸ ਨਿਕਲਿਆ, ਉੱਥੇ ਇਹ ਨਿਕਲ ਜੂਗਾ।
ਇਹ ਵੀ ਸਹੀ।
ਗੋਪੀ ਦਾ ਫੋਨ ਕਿੰਨੇ ਸੋਹਣੇ।
ਉਹਨਾਂ ਕਹਿੰਦਾ ਆ ਜਾ ਅੰਦਰ, ਮਟਰ ਵੀਰ ਰੁਪਏ ਕਿਲੋ, ਮਟਰ ਵੀਰ। ਆ ਜਾ।
घर में आए हैं मेहमान और बहाने चाहते हैं अपनी शान, तो टेबल पर सजाइए स्पेशल।
ਅੱਗੇ ਹੋ ਗਏ। ਇੱਥੇ ਕੁੱਟ ਤੇ ਘੱਟ ਤੇ ਘੜੀ ਤੇ ਜ਼ਿਆਦਾ ਹੁੰਦੇ। ਪੀਤੂ ਨੇ ਤੇ ਕਹਿ ਦੇਣਾ ਹੱਥ ਜੋੜ ਕੇ।
ਮਲੇਰਕੋਟਲੇ ਦੀਆਂ ਜੁੱਤੀਆਂ ਪਾਉਂਦੀ ਆ ਕੁੜੀ, ਦੇਖ ਲਓ।
ਨਹੀਂ, ਉਹ ਸਟੈਪ ਗਿੱਧੇ ਵਾਲਾ ਕਰਕੇ ਵਿਖਾ।
ਗਿੱਧੇ ਵਾਲਾ। ਹੋਰ ਸੁਣਾ, ਕੀ ਹਾਲ ਚਾਲ ਆ ਆਪਕਾ?
ਵਧੀਆ।
ਹੁਣ ਸਾਡਾ ਮੈਚ ਆ ਜਿਹੜਾ ਉਹ ਹੋਊਗਾ ਫਾਈਨਲ ਵੇਲੇ।
ਕੀ ਕਰਦੇ ਫਿਰ ਫਾਈਨਲ?
ਖੇਡਣਾ ਯਾਰ, ਖੇਡਾਂਗੇ, ਮਸਾਂ ਤਾਂ ਖੇਡਣ ਲੱਗਿਆ।
ਬੈਸਟਾਂ ਨੂੰ ਪੰਜ ਪੰਜ ਇਕਵੰਜਾ ਇਕਵੰਜਾ ਸੌ।
ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ। ਤੁਹਾਨੂੰ ਕੀ ਲੱਗਦਾ ਬੈਸਟ ਜਾਫੀ ਕੌਣ ਬਣੇ ਤੇ ਬੈਸਟ ਰੇਡਰ?
ਹਾਂ, ਪੀਤੂ ਬਣੂਗੀ। ਹਾਂ, ਇੰਨੀ ਉਮੀਦ ਨਹੀਂ ਹੈਗੀ ਵੈਸੇ।
ਮੇਰੀ ਭੈਣ। ਮੈਨੂੰ ਹੈਗੀ ਮੇਰੀ ਭੈਣ ਤੇ ਮੋਹਰ ਲੱਗੀ। ਇੰਨਾ ਹੀ ਚਾਅ ਚੜ ਰਿਹਾ ਨਾ ਸਾਨੂੰ ਆ ਸਟੈਂਪ ਦਾ।
ਨਹੀਂ, ਮੇ- ਮੇਰੇ ਨਹੀਂ ਲਵਾਈ ਯਾਰ।
ਤੇ ਤੁਹਾਡੇ ਲਾਈ ਨੀ? ਤੈਨੂੰ ਆਈ ਵੜਤਾ, ਉਹਦੇ ਤੇ ਲੱਗੀ, ਉਹ ਤੇ ਲਵਾ ਲਈ ਜੱਸੀ।
ਮੇਰੇ ਲਵਾਈ ਨੀ। ਹੋਰ। ਮੇਰੇ ਨਹੀਂ ਲੱਗੀ। ਉਹ ਮੈਨੂੰ ਕਹਿੰਦੇ ਵੀ ਬਾਊ, ਤੇਰੀ ਸਾਨੂੰ ਪਹਿਚਾਣ ਕਰਾਉਣ ਦੀ ਲੋੜ ਨਹੀਂ ਆ, ਤੇਰਾ ਸਾਨੂੰ।
ਮੈਨੂੰ ਮੇਰੇ ਜਦੋਂ ਉਹਨਾਂ ਨੇ ਸਟੈਂਪ ਲਾਈ ਨਾ, ਉਹ ਮੈਨੂੰ ਕਹਿੰਦੇ ਬਾਈ ਇੱਥੇ ਖੜ ਜਾ, ਸਾਰਿਆਂ ਦੇ ਲਵਾ ਕੇ ਜਾ।
ਹੂੰ ਹੂੰ ਹੂੰ।
ਮੈਂ
ਮੈਂ ਫਿਰ ਤੁਹਾਨੂੰ ਪਤਾ ਆ।
ਮੈਂ ਫਿਰ ਤੁਹਾਨੂੰ ਪਤਾ ਵਾ ਵੀਆਈਪੀ ਬੰਦਾ, ਇਹਨੂੰ ਸਟੈਂਪਾਂ ਦੀ ਲੋੜ ਨਹੀਂ ਪੈਂਦੀ।
ਹੂੰ, ਲੋੜ ਨਹੀਂ ਪੈਂਦੀ। ਯਾਰ, ਪ੍ਰੋਫੈਸ਼ਨਲ ਗੇਮਾਂ ਪ੍ਰੋਫੈਸ਼ਨਲ ਹੀ ਆ, ਹਨਾ?
ਨਹੀਂ ਨਹੀਂ, ਬਾਹਰ ਜਿਹੜੇ ਮੈਚ ਹੁੰਦੇ ਉਹ ਵੀ ਮੈਟਾਂ ਤੇ ਹੁੰਦੇ ਕਬੱਡੀ ਵਾਲੇ।
ਤੁਹਾਨੂੰ ਪਤਾ ਯਾਰ, ਮੈਂ ਨਾ ਭਲਵਾਨੀ ਕਰਨਾ ਚਾਹੁੰਦੀ ਸੀ।
ਏ ਅੱਛਾ, ਤੇਰੇ ਭਲਵਾਨੀ ਦਾ ਕੀੜਾ ਸੀ ਤੇਰੇ ਅੰਦਰ?
ਹੂੰ। ਬੜਾ ਵੱਡਾ ਹਾਲੇ ਵੀ ਆ।
ਤੇ ਫਿਰ ਤੇ ਫਿਰ ਕਿਵੇਂ ਮਰ ਕੇ ਉਹ ਕਿਵੇਂ ਮਤਲਬ ਪੂਰ ਕਿਉਂ ਨਹੀਂ ਚੜ ਸਕਿਆ, ਬਾਹਰ ਕਿਉਂ ਨਹੀਂ ਆ ਸਕਿਆ ਤੇਰਾ ਕੀੜਾ?
ਉਹ ਮੈਨੂੰ ਇੱਕ ਕਬੱਡੀ ਬਾਹਰ ਆਉਣ ਨਹੀਂ ਦੇਣ ਡਈ।
ਹੂੰ।
ਕੀ ਕਰਾਂ ਹੁਣ ਮੈਂ?
ਨਹੀਂ ਯਾਰ, ਭਲਵਾਨੀ ਤੇ ਜੇ ਤੇਰਾ ਦਿਲ ਆ, ਹਾਂ ਪਰ ਤੇਰਾ ਹੈਗਾ ਤੇ ਇਹ ਜਲੰਧਰ ਮੈਨੂੰ ਕਹਿੰਦੀ ਹੁੰਦੀ ਸੀ ਵੀ ਮੈਂ ਭਲਵਾਨੀ ਦੀ ਪ੍ਰੈਕਟਿਸ ਲਾ ਕੇ ਆਈ ਆ, ਤੇ ਮੈਚ ਨਹੀਂ ਖੇਡ ਫਿਰ ਕਦੇ?
ਮੈਚ ਨਹੀਂ ਕੋਈ ਖੇਡਿਆ। ਤੁਹਾਨੂੰ ਪਤਾ ਮੈਂ ਬੜੇ।
ਇਹ ਇੱਕ ਦਿਨ ਗਈ ਸੀ ਇਹ ਪ੍ਰੈਕਟਿਸ ਕਰਨ ਤੇ ਉਹਨੇ ਚਲਾ ਚਲਾ ਮਾਰੇ ਸੀ ਸਾਰੇ।
ਨਹੀਂ ਨਹੀਂ, ਇੱਕ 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 ਦਿਨ ਨਹੀਂ, ਮੈਂ ਕਾਫੀ ਦਿਨ ਲਾਈ ਸੀ ਮਿਹਨਤ।
ਅੱਛਾ,
ਪਰ ਉਹ ਮੰਨ ਗਏ ਸੀ।
ਮੰਨ ਗਏ ਸੀ, ਉਹ ਮੰਨ ਗਏ ਜਿਵੇਂ ਟਵਿੰਕਲ ਟਵਿੰਕਲ ਹੀ ਆ।
ਪਰ ਕਬੱਡੀ ਤਾਂ ਫਿਰ ਤੈਨੂੰ ਪਤਾ ਨਾ ਆਪਣੀ ਜਿੰਦ ਜਾਨ।
ਹਾਂ,
ਹਾਂ। ਹੋਰ ਤੈਨੂੰ ਤਾਂ ਨਹੀਂ ਕੋਈ ਚਾਅ?
ਮਰ ਗਏ ਯਾਰ ਮੇਰੇ ਚਾਅ, ਕਬੱਡੀ ਦੇ ਹੀ ਚਾਅ ਰਹਿ ਗਏ।
ਚੱਲ ਕੋਈ ਨੀ।
ਆਹ ਦੇਖ ਲੈ ਮੇਰਾ ਹਾਲ, ਨੌ ਮਾਰ ਮਾਰ ਕੀ ਕੀਤਾ।
ਚੱਲ ਕੋਈ ਨੀ। ਇੱਥੇ ਐਲੋਵੇਰਾ ਜੈਲ ਲਵਾਉਣਾ।
ਕਾਹਦਾ ਚਾਅ ਰਹਿ ਗਿਆ ਯਾਰ?
ਤੇਰੇ ਵਿਆਹ ਦਾ ਮੈਨੂੰ ਬੜਾ ਚਾਅ।
ਹਾਏ ਦੇਖ ਲਓ, ਤੈਨੂੰ ਮੇਰੇ ਵਿਆਹ ਦਾ ਚਾਅ ਯਾਰ।
ਬਹੁਤ ਜ਼ਿਆਦਾ ਚਾਅ ਮੈਨੂੰ। ਹੋ ਜੂਗਾ।
ਦੀਆਂ ਰਕਮਾਂ ਦੇ ਵਿੱਚ ਜੱਫੇ ਲਾਉਣ ਵਾਲੀ ਮਟਿਆਰ ਹੈ ਤੇ ਭਾਵੇਂ ਟਵਿੰਕਲ ਉਹਨਾਂ ਦੀ ਗੱਲ ਹੈ। ਆਹ ਮੈਚ ਵੀ ਪੂਰਾ ਚੋਟੀ ਦਾ ਮੇਰੇ ਮਿੱਤਰੋ। ਗੁਰਦਾਸਪੁਰ ਦੀ ਟੀਮ ਪਹੁੰਚ ਚੁੱਕੀ ਆ ਤੇ ਮਾਲਵਾ ਕਲੱਬ ਦੀ ਟੀਮ ਆਵੇ ਜਲਦੀ ਨਾਲ।
ਮਾਲਵਾ ਕਲੱਬ ਤੇ ਗੁਰਦਾਸਪੁਰ ਲਾਈਨ ਦੀ ਟੀਮ। ਤੇ ਆਹ ਮੈਚ ਤੋਂ ਬਾਅਦ ਇੱਕ ਪਿੰਡ ਪਿਓਰ ਓਪਨ
ਕਰਦੇ ਆ ਨਾਜਰ ਟਰੇਡਿੰਗ ਕੰਪਨੀ, ਦਾਣਾ ਮੰਡੀ ਮਲੇਰਕੋਟਲਾ, ਸਰਦਾਰ ਸੁਖਦੇਵ ਸਿੰਘ ਜੀ ਧਾਲੀਵਾਲ, ਹਰਦੀਪ ਧਾਲੀਵਾਲ ਔਰ Ravinder Singh Tony U S A, Gurpreet Singh U S A, Surinder Dhindsa.
Pure open ਦੀਆਂ ਟੀਮਾਂ ਵੀ ਰੈਡੀ ਰਹਿਣਗੀਆਂ। ਓਪਨ ਦੇ ਮੈਚ ਜਿਹੜੇ ਖੇਡੇ ਜਾਣੇ ਆ।
ਸੈਫੀ ਦੋ ਕਮੇਟੀ ਨੰਬਰਦਾਰ ਹਰਦੀਪ ਸਿੰਘ ਲਾਲੀ, ਰਿੰਪਾ ਅਮਰਗੜ੍ਹ, ਸਤਨਾਮ ਅਮਰਗੜ੍ਹ, ਟੌਹੜਾ ਸਰਪੰਚ ਰਾਮਪੁਰ ਛੰਨਾ, ਸੇਠੀ ਪੰਚ, ਕੇਸਰ ਪੰਚ ਲਖਵੀਰ ਸਿੰਘ ਜੀ, ਦੇਵ ਸਿੰਘ ਜੀ ਚਾਲੇ ਨਾਲ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੋਰਾ ਰੱਬੋ ਜੀ।
ਬਹੁਤ ਬਹੁਤ ਧੰਨਵਾਦ ਕਰਦੇ। ਇੱਕ ਬਹੁਤ ਹੀ ਵਧੀਆ ਖਿਡਾਰਣਾ ਪੀਤੂ ਕੋਟੜੇ ਵਾਲੀ, ਉਹਦੀ ਸਿਫਤ ਕਰਨੀ ਬਣਦੀ ਹੈ ਕਿ ਆਪਣੇ ਨਗਰ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ। ਕੱਲੀ ਇਹ ਬੱਚੀ ਨੇ ਆਪਣੇ ਪਿੰਡ ਦੇ ਵਿੱਚ ਆਪਣੀਆਂ ਛੋਟੀਆਂ ਬੱਚੀਆਂ ਤੇ ਛੋਟੇ ਛੋਟੇ ਬੱਚਿਆਂ ਨੂੰ ਇਸ ਖੇਡਾਂ ਦੇ ਨਾਲ ਜੁੜਨ ਦੇ ਲਈ ਪ੍ਰੇਰਿਤ ਕਰਦੀ ਹੈ। ਪੀਤੂ ਦੋ ਕਦਮ ਚੱਲ ਕੇ ਆ ਹੰਦਿਆਂ ਦੇ ਉੱਪਰ ਇਹਦੀ ਫਤਿਹ ਦੀ ਸਾਂਝ ਕਰਵਾਉਣੀ ਹੈ। ਆ ਕੁੜੀ ਆਪਣੇ ਨਗਰ ਦੇ ਵਿੱਚ ਆਪਣੇ ਬਲਬੂਤੇ ਦੇ ਉੱਪਰ ਇੱਕ ਵੱਡਾ ਉਪਰਾਲਾ ਕਰ ਰਹੀ ਹੈ। ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਮਿੱਤਰੋ।
ਉਧਰੋਂ ਸਾਡੇ ਮਾਸਟਰ ਫਰਨੀਚਰ ਹਾਊਸ ਬਾਬੂ ਪ੍ਰਧਾਨ ਜੀ।
ਇਹਨੂੰ ਦੁਨੀਆ ਰੈਂਬੋ ਕਹਿੰਦੀ ਹੈ ਮੇਰੇ ਮਿੱਤਰੋ, ਤੇ ਸਹਿਤ ਵਾਲੀਆ ਜੱਗੂ ਉਹ ਵੀ ਤਕੜੀਆਂ ਕਬੱਡੀਆਂ ਪਾ ਜਾਂਦਾ ਹੈ। ਆ ਚੱਕਰ ਤੇ ਚੱਕਰ, ਇੱਕ ਪਾਸੇ ਜੱਗੂ ਤੇ ਕੋਟੜੇ ਵਾਲੀ ਪੀਤੂ ਮੇਰੇ ਮਿੱਤਰੋ, ਬੱਲੇ ਬੱਲੇ ਕਰਵਾ ਗਈ ਖੇਡ ਦੇ ਮੈਦਾਨ ਦੇ ਵਿੱਚ ਸਰਦਾਰ ਗਗਨ ਸ਼ੇਬੀ ਭੀਖੀ ਵੀਰ। ਪੀਤੂ ਕੋਟੜੇ ਵਾਲੀ ਕਹਿੰਦੇ ਜੇ ਹੁਣ ਜੱਫਾ ਲਾਉਂਦੀ ਆ ਰੁਪਈਆ ਇੱਕ ਹਜ਼ਾਰ। ਆ ਕੋਟੜੇ ਵਾਲੀ ਪੀਤੂ ਆ, ਇੱਕ ਹਜ਼ਾਰ ਦਾ ਜੱਫਾ ਸ਼ੇਬੀ ਭੀਖੀ ਤੇ ਪਿੰਦਾ ਭੀਖੀ, ਇੱਕ ਹਜ਼ਾਰ, ਇੱਕ ਹਜ਼ਾਰ।
ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ, ਇੱਕ ਹਜ਼ਾਰ।
ਲੈ ਵੀ ਸ਼ੇਬੀ ਬਾਈ ਇੱਕ ਹਜ਼ਾਰ ਰੁਪਈਆ ਪੁੱਛਦਾ ਜੀ ਤੇਰੇ ਪਿੱਛੇ। ਆਓ ਬੱਲੇ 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 ਮਲੇਰਕੋਟਲੇ ਵਾਲੇ, ਸਵਾਦ ਆਉਂਦਾ ਮੈਚ ਦਾ। ਹੱਲੇ ਗੁੱਲਿਆ ਹੱਲੇ ਗੁੱਲਿਆ ਗੋਪੀ ਚੱਕ ਮੈਕ ਦੇ ਛੇੜ ਗਾਣੀ ਜੌੜੇ ਸੰਘਿਆਂ ਵਾਲੀ ਕਬੱਡੀ ਭਾਰੀ ਆ ਖੇਡ ਮੈਦਾਨ ਦੇ ਵਿੱਚ। ਲਓ ਪਈ ਹੋਈ ਕਬੱਡੀ ਦੇ ਉੱਪਰ ਪੀਤੂ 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 ਆ ਕੋਟੜੇ ਵਾਲੀ ਕੋਟੜੇ ਵਾਲੀ ਕੋਟੜੇ ਵਾਲੀ। ਜੇਤੂ ਟੀਮ ਦੇ ਲਈ ਤਿੰਨ ਹਜ਼ਾਰ ਰੁਪਿਆ। ਕਾਕਾ ਗਰਿਆ ਲੁਧਿਆਣਾ, ਮੇਲਾ ਗਿੱਲ ਗਗਨ ਮੰਡੀ, ਪਵਨ ਕੈਨੇਡਾ, ਸੰਦੀਪ ਭੀਖਾ।
ਜਿਹੜਾ ਜਾਫੀ ਜਿਹੜਾ ਜਾਫੀ ਜੱਸੀ ਨੂੰ ਜੱਫਾ ਲਾਵੇਗੀ, ਉਧਰ ਸਾਡੇ ਹਰਪ੍ਰੀਤ ਸਿੰਘ ਜੀ ਲਾਈਨਮੈਨ ਸਾਹਿਬ, ਉਹਨਾਂ ਵੱਲੋਂ ਪੰਜ ਸੌ, ਜਿਹੜੀ ਖਿਡਾਰੀ ਜੱਸੀ ਨੂੰ ਜੱਫਾ ਲਾਵੇਗੀ।
ਛੇ ਛੇ ਸ਼ੇਬੀ ਭੀਖੀ ਤੇ ਹੈਪੀ ਭੀਖੀ।
ਸ਼ੇਬੀ ਤੇ ਪਿੰਦਾ।
ਸ਼ਹਿਬਾਜ਼ ਮਲੇਰਕੋਟਲਾ, ਉਹਨਾਂ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਬੱਗੇ ਬਾਈ ਦੇ ਯਾਰ ਨੇ।
ਨਵੀਂ ਗੋਪੀ ਬਾਈ, ਸ਼ੇਬੀ ਭੀਖੀ ਤੇ ਪਿੰਦਾ ਭੀਖੀ, ਪੀਤੂ ਕੋਟੜੇ ਵਾਲੀ ਦੇ ਕਹਿੰਦੇ ਵੱਡੇ ਮਾਣ ਕਰਾਂਗੇ ਜੇ ਜੱਫੇ ਲਾਊਗੀ। ਗੱਲਾਂ ਟਿਕਾਣੇ ਮੇਰੇ ਮਿੱਤਰੋ। ਬੈਨੀਪਾਲ ਸਾਹਿਬ ਕੈਨੇਡਾ ਵਾਲੇ, ਉਹਨਾਂ ਵੱਲੋਂ ਬੈਸਟ ਰੇਡਰ ਤੇ ਜਾਫੀ ਦੇ ਲਈ ਨਗਦ ਰਾਸ਼ੀ ਹੈ। ਪ੍ਰੀਤਮ ਬੈਨੀਪਾਲ ਸਾਹਿਬ ਆਸਟ੍ਰੇਲੀਆ, ਸਤਨਾਮ ਬੜੈਚ ਹੁਣੀ ਸਾਡੇ ਵੀਰ ਹੈ। ਬੈਸਟ ਰੇਡਰ ਤੇ ਜਾਫੀ ਇੱਥੇ ਹੀ ਆ ਜਾਣ ਲੜਕੀਆਂ, ਉਹਨਾਂ ਨੂੰ ਨਗਦ ਰਾਸ਼ੀ ਦਿੱਤੀ ਜਾਣੀ ਹੈ। ਅੱਠ ਟੱਚ ਚਾਰ ਜੱਫੇ, ਮਾਨਸੇ ਵਾਲੀ ਕੋਟੜੇ ਵਾਲੀ ਪੀਤੂ ਬੈਸਟ ਜਾਫੀ ਹੈ ਅੱਜ ਦੇ ਮੇਲੇ ਦੀ।
ਵੀ ਹੈ ਲਾਲੀ ਮਾਨ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਮਿੱਤਰ ਹੈ, ਵੀਰ ਹੈ। ਲਾਲੀ ਵੀਰ ਵੱਲੋਂ ਵੀ ਉਹ ਮੁੰਡੇ ਦੇ ਲਈ ਗਿਆਰਾਂ ਸੌ ਰੁਪਇਆ, ਗੁਲਾਬ ਸਿੱਧੂ ਵੱਲੋਂ ਗਿਆਰਾਂ ਸੌ ਰੁਪਇਆ ਪੀਤੂ ਕੋਟੜਾ ਦੇ ਲਈ ਪੈਦਾ ਹੋਇਆ ਹੈ। ਗੁਲਾਬ ਸਿੱਧੂ ਸਾਡਾ ਮਾਣ ਹੈ ਸਾਡੀ ਜ਼ਿੰਦਗੀ ਦਾ, ਉਹ ਵੀਰ ਵੱਲੋਂ ਮੈਂ ਪੀਤੂ ਭੈਣ।